ਤੁਸੀਂ ਦੇਖ ਸਕਦੇ ਹੋ, ਇਸ ਸਮੇਂ Fazilka ਦਾ ਪਿੰਡ ਹੈ ਜਿਹੜਾ ਗੱਟੀ ਨੰਬਰ 1, ਉੱਥੇ ਸਾਡੇ ਨਾਲ Fazilka ਦੇ ਐਮਐਲਏ ਨਰਿੰਦਰਪਾਲ ਸਿੰਘ ਸਾਵਨਾ ਜੀ, ਸਾਡੇ ਨਾਲ ਐਸਐਸਪੀ ਸਾਹਿਬ ਜਿਹੜੇ Fazilka ਤੋਂ ਗੁਰਮੀਤ ਸਿੰਘ ਜੀ, ਪੁਸ਼ਪਿੰਦਰ ਸਿੰਘ ਜੀ ਚਾਹਲ ਸਾਹਿਬ, ਆਪ ਦੇ ਸਾਡੇ ਸਿਰਕੱਢ ਆਗੂ, ਸਾਡੇ former assistant advocate general Punjab MS Nagra ji, ਉਹਨਾਂ ਦੇ ਨਾਲ ਐਨਡੀਆਰਐਫ ਦੀ ਟੀਮ ਜਿਹਦੇ ਚ ਮੀਨਾ ਜੀ ਸਾਡੇ ਨਾਲ ਨੇ ਜਿਹੜੇ ਟੀਮ ਦੇ ਇੰਚਾਰਜ ਨੇ, ਔਰ ਸਾਰੀ ਟੀਮ ਅੱਜ ਇਹ ਜਿਹੜਾ ਗੱਟੀ ਨੰਬਰ 1 ਪਿੰਡ ਹੈ ਉਰੇ ਰੈਸਕਿਊ ਕਰਨ ਲਈ ਅਸੀਂ ਪਹੁੰਚੇ ਹਾਂ। ਜਿਹੜੀਆਂ ਸਾਡੀਆਂ ਮਾਤਾਵਾਂ ਤੇ ਭੈਣਾਂ ਨੇ, ਬੱਚੇ ਨੇ ਤੇ ਜਿਹੜੇ ਮਰੀਜ਼ ਨੇ, ਪੇਸ਼ੈਂਟ ਨੇ, ਉਹਨਾਂ ਨੂੰ ਪਹਿਲਾਂ ਰੈਸਕਿਊ ਕੀਤਾ ਜਾਊਗਾ। ਬਾਪੂ ਠੀਕ ਹੈ? ਠੀਕ ਹੈ? ਹੂੰ, ਅੱਛਾ,
ਨਹੀਂ, ਵਧੀਆ ਬਾਬਾ, ਪੂਰਾ ਟਾਈਮ।
ਚਲੋ। ਦੇਖੋ, ਚੜ੍ਹਦੀ ਕਲਾ ਚ ਨੇ ਇਹ, ਕਹਿੰਦੇ ਪੂਰੇ ਕਾਇਮ ਆ ਅਸੀਂ, ਹਿੰਮਤ ਆ ਇਹਨਾਂ ਦੀ। ਸੋ ਹੱਥ ਜੋੜ ਕੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜਿੱਥੇ ਪੰਜਾਬ ਸਰਕਾਰ ਤੇ ਸਾਰਾ ਪ੍ਰਸ਼ਾਸਨ ਦਿਨ ਰਾਤ ਇੱਕ ਕਰ ਰਿਹਾ ਹੈ, ਉੱਥੇ ਸੰਗਤ ਦਾ ਵੀ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ। ਆਪ ਮੁਹਾਰੇ ਪੰਜਾਬ ਦੀ ਸੰਗਤ ਕੋਈ ਕਮੀ ਨਹੀਂ ਛੱਡ ਰਹੀ, ਰਾਸ਼ਨ ਦੇ ਪਹੁੰਚ ਰਿਹਾ ਹੈ, ਰਸਦ ਪਹੁੰਚ ਰਹੀ ਹੈ, ਕੈਟਲ ਫੀਡ ਪਸ਼ੂਆਂ ਦਾ ਆਹਾਰ ਪਹੁੰਚ ਰਿਹਾ ਹੈ। ਔਰ ਇਹ ਕਿਸੇ ਦੇ ਵੱਸ ਦੀ ਕਹਾਣੀ ਨਹੀਂ, ਇਹ ਕੁਦਰਤੀ ਆਪਦਾ ਹੈ। ਸੋ ਕੁਦਰਤ ਨੂੰ ਕੋਈ ਜੱਜ ਨਹੀਂ ਕਰ ਸਕਦਾ। ਸੋ ਇਸ ਕਰਕੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਰਲ ਮਿਲ ਕੇ ਸਾਰੇ ਜਣੇ ਆਪਣੀ ਤਿਲ ਫੁੱਲ ਪਾ ਕੇ ਜਿੱਥੇ ਜਿੱਥੇ ਏਰੀਏ ਦੇ ਵਿੱਚ ਨੁਕਸਾਨ ਹੋਇਆ ਉੱਥੇ ਆਪਾਂ ਮਦਦ ਕਰੀਏ, ਰਾਹਤ ਦਈਏ। ਸੋ ਆਸ ਤੇ ਉਮੀਦ ਕਰਦੇ ਹਾਂ ਕਿ ਸਾਰੇ ਜਣੇ ਵੱਧ ਤੋਂ ਵੱਧ ਯੋਗਦਾਨ ਪਾ ਕੇ, ਸਹਿਯੋਗ ਪਾ ਕੇ ਇਹ ਜਿਹੜੇ ਇਲਾਕੇ ਨੇ, ਜਿਹੜੇ ਬਾਰਡਰ ਬੈਲਟ ਹੈ ਸਾਡੀ, ਇਹਦੇ 'ਚ ਜਿੰਨਾ ਨੁਕਸਾਨ ਹੋਇਆ ਆਪਾਂ ਇਹਨਾਂ ਨੂੰ ਥੋੜਾ ਹੰਦਾ ਲਾ ਸਕੀਏ। ਪਿੰਡ ਵਾਸੀ ਸਾਰੇ ਜਣੇ ਉਰੇ ਖੜੇ ਨੇ। ਅਸੀਂ ਤੁਹਾਡਾ ਇਹ ਦਰਦ ਹੈ ਜਿਹੜਾ, ਇਹ ਸਾਰਾ ਦਰਦ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚਾਵਾਂਗੇ, ਪਰ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ, ਇਹ ਤਕਲੀਫ ਦੀ ਘੜੀ 'ਚ ਦੇਖੋ ਸਾਰੇ ਜਣੇ ਨਾਲ ਹੈ ਤੁਹਾਡੇ।
ਹਾਂਜੀ।
ਤੁਸੀਂ ਚਿੰਤਾ ਨਾ ਕਰੋ, ਕੱਲ ਵੀ ਜੋ ਰਸਦ ਸੀ ਉਹ ਪਹੁੰਚਦੀ ਕੀਤੀ ਹੈ, ਅੱਜ ਵੀ ਹੁਣ ਤੁਹਾਡੇ ਪਿੰਡ ਜਾ ਕੇ ਆਏ, ਉੱਥੇ ਪਹੁੰਚਦੀ ਕਰਾਂਗੇ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਮਤਲਬ ਕਿ ਭਰੋਸਾ ਰੱਖੋ, ਇਹ ਵੱਧ ਤੋਂ ਵੱਧ ਮੈਨੂੰ ਲੱਗਦਾ ਹਫਤੇ 10 ਦਿਨ ਦੇ ਵਿੱਚ ਵਿੱਚ ਇਹ ਉਹ ਰੋਜ਼ ਖਾਲੀ ਹੋ ਜਾਊਗਾ। ਉਸ ਤੋਂ ਬਾਅਦ ਚ ਜਿਹੜਾ ਨੁਕਸਾਨ ਹੋਇਆ, ਚਾਹੇ ਫਸਲਾਂ ਦਾ ਹੋਇਆ, ਫਸਲਾਂ ਦੀ ਗਰਦਾਵਰੀ ਕਰਨ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਆਰਡਰ ਦਿੱਤੇ ਤੇ ਇਸ ਤੋਂ ਇਲਾਵਾ ਜਿਹੜਾ ਕੋਈ ਮਕਾਨਾਂ ਦਾ ਵੀ ਨੁਕਸਾਨ ਹੋਇਆ ਜਾਂ ਕਿਸੇ ਕਿਸਮ ਦਾ ਹੋਰ ਨੁਕਸਾਨ ਹੋਇਆ, ਪਿਛਲੀ ਜਦੋਂ 23 ਦੇ ਵਿੱਚ ਨੁਕਸਾਨ ਹੋਇਆ ਸੀ ਉਦੋਂ ਵੀ ਸਾਰਿਆਂ ਨੂੰ ਜਾਣੀ ਕਿ ਮੁਆਵਜ਼ਾ ਮਿਲਿਆ ਸੀ।
ਜੀ। ਹਾਂਜੀ।
ਨਹੀਂ ਮਿਲਾ ਕੱਚੀ
ਕੱਚਿਆਂ ਦਾ, ਜਿਹੜਾ ਕੱਚਿਆਂ ਦਾ ਤੁਹਾਡਾ ਮਸਲਾ ਹੈ, ਇਹ ਵੀ ਅਸੀਂ ਮੁੱਖ ਮੰਤਰੀ ਸਾਹਿਬ ਕੋਲ ਬੇਨਤੀ ਕਰਾਂਗੇ। ਪੁਰਾਣੀਆਂ ਸਰਕਾਰਾਂ ਨੇ ਮਾੜਾ ਕੰਮ ਕਰਤਾ, ਚਲੋ ਕੋਈ ਨਹੀਂ, ਪਰ ਹੁਣ ਚਲੋ ਅਸੀਂ ਇਹਦਾ ਮਸਲਾ ਹੱਲ ਕਰਾ ਕੇ ਦੇਵਾਂਗੇ। ਹਾਂ, ਇਹ ਕਰਾਉਂਦੇ ਆ।
ਗਰਦੌਰੀ ਹੋਣੀ ਚਾਹੀਦੀ, ਮੁਆਵਜ਼ਾ ਤਾਂ ਮਿਲਣਾ ਚਾਹੀਦਾ ਸਾਨੂੰ, ਕਿਉਂ ਸਾਨੂੰ ਮੁਆਵਜ਼ਾ ਨਹੀਂ ਮਿਲਦਾ।
ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ, ਅਸੀਂ ਕਰਾ ਕੇ ਦਵਾਂਗੇ।
ਹਾਂਜੀ ਹਾਂਜੀ।
ਪਹਿਲਾਂ ਆਪਾਂ ਹਾਂ,
ਜੋ ਸਾਹਿਬ ਖੜਾ ਸੀ ਨਾ, ਉਹ ਲਾਲ ਲਕੀਰ ਮਾਰ ਗਿਆ ਸਾਡੇ ਇਲਾਕੇ।
ਕੌਣ ਸੀਗਾ ਉਹ?
ਹੰਸਰਾਜ।
ਹੰਸਰਾਜ
ਕਾਂਗਰਸ ਦੇ ਮੰਤਰੀ।
ਅੱਛਾ ਅੱਛਾ ਅੱਛਾ, ਉਹ ਕੰਮ ਖਰਾਬ ਕਰ ਗਿਆ।
ਉਹਨੇ ਸਾਰੀ ਲਾਲ ਲਕੀਰ ਮਾਰੀ।
ਸਾਨੂੰ ਮੁਆਵਜ਼ਾ ਹੀ ਮਿਲਦਾ ਰਿਹਾ।
ਅੱਛਾ ਅੱਛਾ।
ਸਾਡੀ ਮਾਲਕੀ ਹੋਈ ਸੀ ਨਾ 2007 ਤੇ ਭਰਵਾਈ ਸੀ ਜਿਹੜੀ, ਉਹ ਤੋੜ ਦਿੱਤੀ।
ਮਾਲਕੀ 2007 ਉਹ ਟੁੱਟ ਗਈ। ਕੁਝ ਭਰਾ ਲਗਾਨ
ਉਹ ਪੈਸੇ ਭਰੇ, ਰਜਿਸਟਰੀ ਸਾਡੇ ਕੋਲ ਹੈ।
ਚਲੋ ਪਤਾ ਕੀ ਹੈ ਮੇਰੇ ਵੀਰ, ਜੇ ਕਿਤੇ ਉਹ ਕੰਮ ਦੇ ਹੁੰਦੇ ਫੇਰ ਕਿਤੇ ਆਹ ਹਾਲਾਤ ਹੁੰਦੇ। ਆਪਾਂ ਤਾਂ ਹੁਣ ਲੱਗੇ ਹੋਏ ਆ ਤਕੜੇ ਹੋ ਕੇ, ਕੋਈ ਨਹੀਂ, ਚਿੰਤਾ ਨਾ ਕਰੋ, ਤੁਸੀਂ ਨਾਲ ਹੋ।
ਅਸੀਂ ਤਾਂ ਸੋਹਣਾ ਸਿੰਘ
ਆਹ ਤੇ ਸੋਹਣਾ ਸਿੰਘ ਨਾਲ ਹੈ ਸਾਡੇ ਵੱਲੋਂ।
ਸਾਡੇ
ਜਿਹੜੇ ਸਾਡੇ ਇਹਨਾਂ ਪਰ
ਹਾਂ, ਸਾਡਾ ਦੁੱਖ
ਦੁੱਖ ਸਮਝਣ ਆ ਗਏ ਨੇ ਇੰਨੇ ਉੱਤੇ ਕੰਮ
ਕੋਈ ਨਹੀਂ ਆਇਆ। ਕਿੰਨੇ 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 ਮੰਤਰੀ ਬਣੇ, ਸਭ ਕੁਝ ਨੂੰ।
ਨਾਲ
ਕਾਵਲੇ ਪੁਲ ਤੇ ਵੱਡੀ ਵੱਡੀ ਗੱਲਾਂ ਕਰਕੇ ਜਾਂਦੇ ਨੇ।
ਅੱਛਾ, ਅੱਜ ਤੱਕ ਉਰੇ ਕੋਈ ਨਹੀਂ ਆਇਆ?
ਨਾ, ਇੱਥੇ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਪਹਿਲਾ ਹੈ
ਜਦੋਂ ਚਾਹੀਏ ਉਦੋਂ ਫੋਨ, ਜਦੋਂ
ਬੰਦਾ ਜਿਹੜਾ ਅਗਲਾ ਪਾਣੀ ਦੇ ਵਿੱਚ ਤੁਰੰਤ ਫਿਰਦਾ ਹੈ।
ਟਾਈਮ ਲੱਗ ਸਕਦਾ ਇੱਕ ਅੱਧਾ ਦਿਨ, ਐਮਐਲ ਸਾਹਿਬ ਪਹੁੰਚਦੇ ਜ਼ਰੂਰ ਨੇ ਸਾਡੇ ਇੱਥੇ।
ਸਾਡੇ ਕੱਲ ਥੋੜਾ ਜਿਹਾ ਹੈਗਾ ਸੀ, ਕੰਟੈਕਟ ਨਹੀਂ ਹੋਇਆ ਤੇ ਅੱਜ ਐਮਐਲਏ ਸਾਹਿਬ ਨੇ
ਇੱਕ ਦੋ ਦਿਨ ਸਾਨੂੰ ਗੁੱਸਾ ਰਿਹਾ, ਜਦੋਂ ਸਾਡਾ ਮੰਨ ਲੈ ਫਿਰ ਵੀ ਇੱਧਰ ਸਾਰੇ ਪਿੰਡਾਂ ਜਾਣਾ, ਥੋੜੇ ਲੱਗਦਾ ਫਰਕ ਹੈ।
ਤੁਸੀਂ ਚਿੰਤਾ ਨਾ ਕਰੋ, ਹਰ ਤਰ੍ਹਾਂ ਦੀ ਦੇਖੋ ਅੱਜ ਹੁਣ ਨਾ, ਪਰਵਾਹ ਨਹੀਂ ਕਰਨੀ, ਤੁਹਾਡੇ ਨਾਲ ਹੈ।
ਇਹਦੇ ਹੁੰਦੇ ਕੋਈ ਪਰਵਾਹ ਨਹੀਂ। ਭਾਵੇਂ ਇੰਨਾ ਪਾਣੀ
ਉਹ ਪ੍ਰਮਾਤਮਾ ਵੱਲ ਆ ਆਪਣੇ। ਤੁਸੀਂ ਬਹੁਤ ਤਕੜੇ ਹੋ ਯਾਰ, ਮੈਂ ਤਾਂ ਤੁਹਾਡੇ ਤੋਂ ਬੜਾ ਹੈਰਾਨ ਹੈ, ਇੰਨਾ ਸਦਕਾ ਤੁਹਾਡਾ, ਤੁਹਾਡੇ ਸਦਕ ਤੋਂ ਹੈਰਾਨ।
ਕੋਈ ਲੋੜ ਹੈ ਤਾਂ ਸਾਨੂੰ ਸੱਦੇ, ਅਸੀਂ ਠੋਕ ਜਾ ਮਗਰੇ।
ਕੋਈ ਗੱਲ ਨਹੀਂ।
ਪੈਰ ਨੰਗੇ ਵੇਖਾ, ਸੱਪ ਸਲੂੰਗ ਪਿਆ ਹੁੰਦਾ, ਅਗਲੇ ਠੁੱਕੇ ਫਿਰਦੇ ਪੈਰ, ਪਤਾ ਵੀ ਸਾਡੇ
ਰੋਟੀ ਦੇ ਮਗਰ ਫਿਰਨੇ ਇੱਥੇ ਰੋਟੀ ਦੇ ਮਗਰ।
ਆਓ ਫਿਰ ਚੱਲੀਏ ਹੁਣ ਆਪਾਂ। ਅਸੀਂ ਇਹ ਗੱਲ ਤੁਹਾਡੀ ਮੁੱਖ ਮੰਤਰੀ ਸਾਹਿਬ ਤੱਕ ਮੈਂ ਖੁਦ ਐਮਐਲਏ ਸਾਹਿਬ ਨੂੰ ਨਾਲ ਲਿਜਾ ਕੇ ਪਹੁੰਚਾਊਂਗਾ। ਰੈਸਕਿਊ ਦਾ ਆਪਰੇਸ਼ਨ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ ਰੈਸਕਿਊ ਕਰਾਇਆ ਜਾ ਰਿਹਾ। ਸਾਡੇ ਵਿੱਚ ਇੱਕ ਉਰੇ ਪੇਸ਼ੈਂਟ ਜਿਹੜੇ ਜਿਨ੍ਹਾਂ ਦਾ ਡਾਇਲਸਿਸ ਹੁੰਦਾ ਹੈ ਤੇ ਉਹਨਾਂ ਨੂੰ ਵੀ ਰੈਸਕਿਊ ਕਰਾਇਆ ਗਿਆ ਪੂਰੀ ਟੀਮ ਦੁਆਰਾ, ਤੇ ਸਾਰੀ ਮਿਹਨਤ ਕਰਨ ਲੱਗੇ ਹੋਏ ਨੇ ਬਹੁਤ ਜ਼ਿਆਦਾ।
ਇਹ ਸਾਡੀ ਇੱਕ ਭੈਣ ਹੈ, ਆਉਣ ਵਾਲੇ ਸਮੇਂ 'ਚ ਇਹਦੇ ਘਰ ਦੇ ਵਿੱਚ ਵਿਆਹ ਦਾ ਕਾਰਜ ਹੈ, ਇਹਨੇ ਵੀ ਜਾਣਾ ਸੀ, ਉਰੋਂ ਰੈਸਕਿਊ ਕਰਨਾ ਸੀ। ਸੋ ਸਾਰੀ ਟੀਮ ਲੱਗੀ ਹੋਈ ਹੈ ਔਰ ਸਾਰਿਆਂ ਨੂੰ ਹੱਥ ਜੋੜ ਕੇ ਇੱਕੋ ਇੱਕ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣਾ ਸਾਰੇ ਜਣੇ ਸਹਿਯੋਗ ਪਾਓ। ਹਰ ਰੂਪ ਦੇ ਵਿੱਚ ਅੱਜ ਪੰਜਾਬ ਨੂੰ ਜ਼ਰੂਰਤ ਹੈ। ਕੋਈ ਸੇਵਾ ਕਰ ਸਕਦਾ ਤਾਂ ਆ ਕੇ ਉਰੇ ਸੇਵਾ ਕਰ ਸਕਦਾ ਹੈ, ਕੋਈ ਰਾਸ਼ਨ ਭੇਜ ਸਕਦਾ ਹੈ, ਕੋਈ ਦਵਾਈਆਂ ਭੇਜ ਸਕਦਾ ਹੈ, ਕੋਈ ਹਰ ਪੱਖੋਂ ਜੋ ਕਿਸੇ ਤੋਂ ਤਿਲ ਫੁੱਲ ਸਰਦਾ ਹੈ, ਡਾਇਰੈਕਟ ਆ ਕੇ ਸੇਵਾ ਕਰੋ। ਕਿਸੇ ਨੂੰ ਵਿੱਚ ਪਾਉਣ ਦੀ ਜ਼ਰੂਰਤ ਨਹੀਂ, ਡਾਇਰੈਕਟਲੀ ਆਪ ਆ ਕੇ ਖੁਦ ਇੰਟਰਵੀਨ ਕਰਕੇ ਸੇਵਾ ਕਰੋ। ਸਰਕਾਰ ਆਪਣੇ ਪੱਧਰ ਤੇ ਦਿਨ ਪ੍ਰਤੀ ਰਾਤ ਲੱਗੀ ਹੋਈ ਹੈ ਔਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਮੰਤਰੀ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ, ਸਾਰੇ ਅਫਸਰ ਸਾਹਿਬਾਨ, ਤੁਸੀਂ ਦੇਖ ਸਕਦੇ ਹੋ ਕਿ Fazilka ਦੇ ਐਸਐਸਪੀ ਗੁਰਮੀਤ ਸਿੰਘ ਜੀ ਮੇਰੇ ਬਰਾਬਰ ਖੜੇ ਨੇ, ਉਰੇ ਨਾਇਬ ਤਹਿਸੀਲਦਾਰ ਸਾਹਿਬ ਵੀ, ਸਾਡੇ ਤਹਿਸੀਲਦਾਰ ਸਾਹਿਬ ਵੀ ਸਾਡੇ ਉਰੇ ਨਾਲ ਖੜੇ ਨੇ, ਐਮਐਲਏ ਸਾਹਿਬ Fazilka ਤੋਂ ਨਰਿੰਦਰਪਾਲ ਸਿੰਘ ਜੀ ਸਾਬਨਾ ਸਾਹਿਬ ਖੜੇ ਨੇ, ਐਨਡੀਆਰਐਫ ਤੋਂ ਮੀਨਾ ਜੀ ਖੜੇ ਨੇ, ਹੋਰ ਸਾਰਾ ਹੀ ਦੇਖੋ ਬੰਦੇ ਉਰੇ ਪਹੁੰਚੇ ਹੋਏ ਨੇ, ਪਿੰਡ ਵਾਸੀ ਖੜੇ ਨੇ। ਪਿੰਡ ਵਾਸੀਆਂ ਨੇ ਦੱਸਿਆ ਕਿ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਇਸ ਵਿਪਤਾ ਦੀ ਘੜੀ ਦੇ ਵਿੱਚ ਕੋਈ ਐਮਐਲਏ, ਕੋਈ ਮੰਤਰੀ ਅੱਜ ਇਹਨਾਂ ਦੇ ਵਿੱਚ ਪਹੁੰਚੇ ਹੈ। ਸੋ ਦੇਖੋ ਆਪਾਂ ਸਾਰੇ ਜਣੇ ਜਿਹੜੇ ਆ, ਆਪਾਂ ਆਮ ਘਰਾਂ ਦੇ ਸਧਾਰਨ ਲੋਕ ਹੈ, ਤੋ ਇਸ ਦੁੱਖ ਨੂੰ, ਇਸ ਤਕਲੀਫ ਦੀ ਘੜੀ ਨੂੰ ਸਮਝਦੇ ਹੋਏ, ਵਾਚਦੇ ਹੋਏ ਆਪਾਂ ਸਾਰੇ ਜਣੇ ਆਓ ਆਪੋ ਆਪਣਾ ਹਿੱਸਾ ਪਾਈਏ। ਮੇਰੀ ਤਾਂ ਇਹੀ ਹੱਥ ਜੋੜ ਕੇ ਬੇਨਤੀ ਹੈ। ਧੰਨਵਾਦ ਜੀ। ਠੀਕ ਹੈ ਜੀ।